ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਛੇ ਗਾਵਾਂ ਸੇਲ ਲਈ ਲੈ ਕੇ ਆਏ ਜੀ। ਚਾਰ ਆ ਬਈ ਤਾਜ਼ੀਆਂ ਸੂਈਆਂ, ਦੋ ਆ ਗੱਭਣਾਂ ਨੇ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਹੈ ਮੇਰੀ ਵੀਡੀਓ ਬਣਵਾਉਣੀ ਚਾਹੁੰਦਾ, ਮੇਰੇ ਨਾਲ ਕਨੈਕਟ ਕਰ ਲਓ। ਕੰਟੈਕਟ ਨੰਬਰ ਨੋਟ ਕਰੋ, ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ। ਆਓ ਪੁੱਛ ਲੈਣੇ ਬਾਈ ਤੁਹਾਡੇ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ ਜੀ।
ਹਾਂਜੀ, ਬਹੁਤ ਵਧੀਆ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਨਿਰਮਲ ਸਿੰਘ ਜੀ, ਪਿੰਡ ਭਾਈ ਰੂਪਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਜੀ।
ਠੀਕ ਹੈ ਬਾਈ, ਨੇੜੇ ਪਿੰਡ ਬਾਈ?
ਨੇੜੇ ਦਾ ਸਲਾਦਪੁਰਾ ਰਹਿੰਦਾ ਇੱਧਰ ਭਗਤਾ ਭਾਈ ਕਹਿੰਦਾ ਰਾਮਪੁਰਾ ਫੂਲ ਵਿਚਾਲੇ ਹੀ ਆਉਂਦਾ ਜੀ।
ਮੋਬਾਈਲ ਨੰਬਰ ਬੋਲ।
ਫੋਨ ਨੰਬਰ ਹੈ ਚੁਰਾਨਵੇਂ ਛੇ ਅਠੱਤੀ ਬਿਆਲੀ ਅੱਠ ਇਕਵੰਜਾ ਜੀ।
ਠੀਕ ਹੈ ਜੀ।
ਦੂਜਾ ਹੈਗਾ ਸੱਤਰ ਅਠੱਤਰ ਵੀਹ ਛੇ ਸੌ ਪੰਜ ਜੀ।
ਠੀਕ ਹੈ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ ਟੌਪ ਕਲਾਸ, ਕਿਹੜਾ ਸੂਆ ਸੂਈ ਹੈ?
ਤੇ ਪਲੂਣ ਹੀ ਸੂਈ ਹੈ ਬਾਈ ਜੀ।
ਕਦੋਂ ਸੂਈ ਹੈ ਬਾਈ?
ਇਹ ਰਾਤ ਸੂਈ ਹੈ ਜੀ ਨੌ ਕੁ ਵਜੇ, ਜੇਰ ਜੂ ਰੋਕ ਕੇ।
ਜੇਰ ਪੈ ਗਈ ਬਾਈ? ਬੱਚਾ ਕੀ ਦੇਤਾ ਬਾਈ?
ਬੱਚਾ ਦਿੱਤਾ ਜੀ।
ਬੱਚਾ ਦੇ।
ਹਾਂਜੀ।
ਕਿੰਨਾ ਬੋਲਾ ਹਾਜ਼ਰ ਆ ਬਾਈ?
ਉਹਦਾ ਬਾਈ ਜੀ ਮੰਨ ਕੇ ਰਾਤ ਕੱਢਿਆ ਸੀਗਾ, ਮੰਨ ਕੇ ਚਾਰ ਕੁ ਲੀਟਰ ਤੇ ਚਾਰ ਕੁ ਸਵੇਰੇ ਕੱਢਿਆ ਹੈਗਾ ਹਲੇ ਤਾਂ ਮਤਲਬ ਉਹ ਬੱਚਾ ਚੁੰਘ ਜਾਂਦਾ ਗਾ ਹੁਣ ਮਤਲਬ।
ਠੀਕ ਆ। ਹੂੰ ਆਰਡਰ ਕਮਾਲ ਦਾ, ਕੱਲਾ ਕੱਲਾ ਥਣ, ਗੁਲਾਬੀ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ ਨਾੜਾਂ ਨੂੜਾਂ ਲੇਵੇ ਤੇ ਫੁੱਲ ਚੰਗੀਆਂ ਨੇ।
ਤੇ ਦੁੱਧ ਤਾਂ ਪਾਊਗੀ ਜੀ ਚੰਗਾ, ਦੁੱਧ ਤਾਂ ਵੀਹ ਲੀਟਰ ਪਾਉਣਾ ਜੀ ਬੈੜ ਨੇ।
ਚਵਾਈ ਕਿਵੇਂ ਆ?
ਚਵਾਈ ਇੱਕ ਨੰਬਰ ਜੀ,
ਆਰਡਰ ਬੜਾ ਕਮਾਲ ਦਾ ਨਾ, ਬਹੁਤ ਸੋਹਣਾ ਆਰਡਰ ਕਰਮ ਵਾਲੀ ਦਾ, ਕੱਲਾ ਕੱਲਾ ਥਣ।
ਸਾਰਾ ਕੁਛ ਹੀ ਕਮਾਲ ਦਾ ਜੀ, ਸਾਰਾ ਕੁਛ ਹੀ ਕਮਾਲ ਦਾ, ਪ੍ਰਮਾਤਮਾ ਦੇ ਅੰਗ ਬਾਹਲੇ ਚੰਗੇ ਲਾਏ ਜੀ। ਦੇਖੋ ਜੀ ਸਫਾਈ ਥਣ ਦੇਖੋ ਲੱਗਿਆ ਹੋਇਆ,
ਹੂੰ ਸਹੀ ਗੱਲ ਆ ਬਾਈ, ਕੀ ਬਾਤ ਆ ਬਾਈ। ਖੋਲ ਦੇ ਬਾਈ, ਤੋੜ ਕੇ ਦਿਖਾ ਦੇ।
ਚਾਰ ਦੰਦ ਆ ਜੀ ਬੱਚੀ।
ਚਾਰ ਦੰਦ, ਪਹਿਲਾ ਸੂਆ ਸੂਈ ਸਵਾਈ, ਬੱਚਾ ਬੱਚਾ ਬਾਈ, ਚੰਗੇ ਬੋਲੇ ਤੋਂ ਕਰਮ ਵਾਲੀ ਸਟਾਰਟ ਹੋਈ ਆ।
ਹਾਂ, ਬਾਹਲੀਆਂ ਬਰੀਕੀਆਂ ਜੀ ਬੈੜ ਤੇ, ਜਿਹੜੇ ਬੰਦੇ ਨੂੰ ਪਰਖ ਹੋਈ ਕਾ, ਜਿਹੜੇ ਬੰਦੇ ਨੂੰ ਪਰਖ ਹੋਈ ਉਹ ਦੱਸੂਗਾ ਜੀ ਕੀ ਚੀਜ਼ ਆ।
ਹੂੰ ਗੁਲਾਬੀ ਥਣ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਹੂੰ ਫੇਸ ਬੜਾ ਚੰਗਾ ਬਾਈ ਕਰਮ ਵਾਲੀ ਦਾ, ਕੱਦ ਵੱਡ ਵੀ ਠੀਕ ਆ, ਲੇਵਾ ਕਰਮ ਵਾਲੀ ਨੇ ਬਹੁਤ ਸੋਹਣਾ ਤਿਆਰ ਕਰਿਆ। ਮੁੱਲ ਕੀ ਆ ਬਾਈ ਜਾਇਜ਼?
ਬਾਈ ਜੀ। ਜਿਹੜਾ ਆਪਾਂ ਮੁੱਲ ਅੱਗੇ ਵੀ ਆਪਾਂ ਕਰਦੇ ਆ, ਅੱਜ ਵੀ ਇਹੀ ਗੱਲ ਕਹਿੰਦੇ ਆ, ਬੇਨਤੀ ਹੋਈ ਆ ਵੀ ਜਿਹੜਾ ਆਪਾਂ ਮੁੱਲ ਕਰਨਾ ਕੋਈ ਬਾਹਲਾ ਵਾਧੇ ਘਾਟੇ ਵਾਲਾ ਨਹੀਂ ਆਪਾਂ ਕਰਨਾਗਾ।
ਹੂੰ ਠੀਕ ਆ,
ਜਿਹੜੇ ਭਰਾ ਨੂੰ ਆਪਣਾ ਮੁੱਲ ਚੰਗਾ ਲੱਗੂਗਾ ਉਹੀ ਆਪਣੇ ਨਾਲ ਕਰੇ ਗੱਲ।
ਠੀਕ ਆ।
ਬਾਈ ਜੀ ਇਹਦਾ ਕੋਈ ਪਝੱਤਰ ਨਹੀਂ, ਕੋਈ ਅੱਸੀ ਨਹੀਂ, ਛਿਆਹਠ ਹਜ਼ਾਰ ਦੀ ਬੱਚੀ ਦੇਣੀ ਆ।
ਮੁੱਲ ਕਰਾਉਣਾ ਬਾਈ ਕਹਿੰਦਾ ਜਿੱਡਾ ਮਰਜ਼ੀ ਕਰਾ ਲਓ, ਛਿਆਹਠ ਹਜ਼ਾਰ ਦੀ ਵਹਿੜ ਆ ਜਿਹੜੀ ਦੇ ਦਿਆਂਗੇ ਬਾਈ।
ਬਰਫ ਵਰਗੀ ਠੰਡੀ ਹੋਊ ਬੱਚੀ, ਪੂਰੇ ਅੰਗ ਚੰਗੇ ਆ, ਜਿਹਨੂੰ ਪਰਖ ਹੁੰਦਾ ਕਹਿਣ ਦੀ ਲੋੜ ਨਹੀਂ, ਆਪੇ ਪਰਖ ਲੈਣੀ ਜੀ ਬੰਦੇ ਨੇ ਚੀਜ਼।
ਹੂੰ ਸਹੀ ਗੱਲ ਆ ਬਾਈ, ਸਹੀ ਗੱਲ ਆ।
ਤੇ ਕੋਈ ਐ ਨਹੀਂਗਾ, ਦੁੱਧ ਵੀਹ ਪਲੱਸ ਚੱਲਣਾ ਬੈਠ ਦੇ, ਮਤਲਬ ਸੇਵਾ ਵਾਲੇ ਬੰਦੇ ਕੋਲੇ ਪਰ।
ਹੂੰ ਲੇਵਾ ਦੇ ਬਾਈ, ਲੇਵਾ ਜਿਹੜਾ ਬੜਾ ਕਮਾਲ ਦਾ, ਬਹੁਤ ਸੋਹਣਾ ਲੇਵਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ ਲੈ, ਫੀਟਿੰਗ ਚੈੱਕ ਕਰੋ ਲੇਵੇ ਦੀ, ਕੀ ਬਾਤ ਆ ਬਾਈ।
ਹਾਂ ਦੇਖੋ ਜੀ, ਦੇਖ ਮੈਂ ਫਸਿਆ ਪਿਆ ਜੀ ਲੇਵਾ, ਐ ਨਹੀਂ ਗੱਲ ਕੋਈ, ਪੂਰੀ ਫੀਟ ਹੈਗਾ।
ਯਾਨੀ ਮੇਰੀ ਨਿਗਾਹ 'ਚ ਵੀਹ ਤੋਂ ਪਲੱਸ ਚੱਲਣਾ ਵੈੜ ਨੇ, ਅਗਲਾ ਆਪਦੀ ਸਮਝ ਨਾਲ ਜੋ ਮਰਜ਼ੀ ਸਮਝ ਕੇ ਲੈ ਜੇ ਬੰਦਾ, ਐ ਨਹੀਂ ਗੱਲ ਕੋਈ।
ਸਹੀ ਗੱਲ।
ਪਰ ਮੇਰੇ ਫਾਰਮ ਤੇ ਬਾਈ ਲੀਟਰ ਤੇਈ ਲੀਟਰ ਚੋਲੂ ਮੈਂ ਬੱਚੀ ਤੋਂ।
ਠੀਕ ਹੈ ਬਾਈ, ਓਕੇ ਬਾਈ।
ਹਾਂਜੀ, ਉਹ ਅਗਲੇ ਦੀ ਸੇਵਾ ਹੁਣ ਗਾਹਾਂ ਕੀ ਪਤਾ, ਹੁਣ ਆਪਾਂ ਨੂੰ ਕੀ ਪਤਾ ਹੀ, ਅਗਲਾ ਕਹਿੰਦਾ ਹਰੇਕ ਹੀ ਮੈਂ ਸਾਂਭੂਗਾ ਐ ਜੀ ਹਨਾ, ਬੰਦਾ ਸਾਂਭੇ ਨਾ ਜੀ, ਉਹ ਤਾਂ ਫਿਰ ਹੱਲ ਨਹੀਂ ਕੋਈ ਆਪਣੇ ਕੋਲੇ।
ਹਾਂਜੀ, ਸਹੀ ਸਹੀ ਗੱਲ ਹੈ, ਸਹੀ, ਉਹਦਾ ਕੋਈ ਹੱਲ ਨਹੀਂ ਬਾਈ, ਸਹੀ ਗੱਲ ਹੈ।
ਹਾਂ, ਪਰ ਚੀਜ਼ ਹੈ ਕਿ ਮਤਲਬ ਕੋਈ ਵੀ ਬੰਦਾ ਕੱਢ ਦੇ ਚਾ ਕਮੀ ਨਹੀਂ ਜਾਤ ਪੱਖੋਂ ਕਿਸੇ ਵੀ ਗੱਲੋਂ, ਥਾਣ ਥੂਣ ਇੱਕ ਨੰਬਰ ਸਭ ਕੁਝ
ਹੂੰ, ਸਹੀ ਗੱਲ ਹੈ ਬਾਈ। ਹੂੰ, ਮੁੱਲ ਵੀ ਜਾਇਜ਼ ਆ, ਛਿਆਹਠ ਹਜ਼ਾਰ ਰੁਪਏ ਮਾਨਤਾਨ ਜ਼ਰੂਰ ਹੋ ਜੂ।
ਚੀਜ਼ ਹੈ ਜੀ। ਬੱਚੀ ਦਾ ਅੱਜ ਵੀ ਪਝੱਤਰ ਅੱਸੀ ਹਜ਼ਾਰ ਦੀ ਹੈ ਜੀ, ਜੇ ਉਵੇਂ ਵੇਚਣੀ ਹੋਵੇ ਕਿਸੇ ਨੇ।
ਤੇ ਹੂੰ, ਸਹੀ ਗੱਲ ਆ। ਧਾਰਾਂ ਮਾਰ ਕੇ ਦਿਖਾ ਦੇ, ਕੋਈ ਚੱਕਰ ਹੀ ਨਹੀਂ। ਧਾਰਾਂ ਬਾਈ ਜਿਹੜੀਆਂ ਮਾਰ ਕੇ ਦਿਖਾ ਦਿੰਦੇ ਆ, ਠੰਡੀ ਸੀਲ ਆ ਹਨਾ ਜੀ।
ਥੋੜੀ ਠੰਡੀ ਵਾਲੀ ਬੱਚੀ, ਜਿਵੇਂ ਰਾਤ ਹੀ ਸੂਈ ਹੈਗਾ ਵੀ ਹੌਲੀ ਹੌਲੀ ਬੱਚਾ ਕਰ ਦੂੰ।
ਹੂੰ,
ਥਾਣ ਵੇਖੋ ਜੀ, ਗਲਾਸਾਂ ਵਰਗੇ ਥਾਣ ਲੱਗੇ ਜੀ ਬੈਠ ਨੂੰ।
ਥਣ ਬੜਾ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਕਿਆ ਬਾਤ।
ਆਹ ਚਵਾਈ ਦੇਖ ਲਓ ਜੀ,
ਚੂਣ ਬੜਾ ਚੰਗਾ ਹਨਾ, ਚਵਾਈ ਕਰਮ ਵਾਲੀ ਦੀ ਬੜੀ ਚੰਗੀ ਲੈ, ਜਿਵੇਂ ਮਰਜ਼ੀ ਧਾਰਾ ਮਾਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿੰਦੀ ਕਰਮ ਵਾਲੀ ਕੁਛ ਨਹੀਂ, ਬਰਫੀ ਆ ਨਾ ਜਮਾ, ਕਿਆ ਬਾਤ ਆ ਲੈ।
ਲਓ ਜੀ, ਠੰਡੀ ਤਾਂ ਬਾਹਲੀ ਹੈ ਬੱਚੀ, ਬਾਹਲੀ ਠੰਡੀ ਬੱਚੀ ਹੈ ਜੀ। ਨਸਲ ਕਾਹਨੂੰ ਵਾਲੀ ਜਾਂਦੀ ਜੀ, ਨਸਲ ਕੁਆਲਿਟੀ ਦਾ
ਸਹੀ ਗੱਲ ਆ ਬਈ, ਚੋਣ ਜਾਣ ਬਹੁਤ ਚੰਗਾ ਲੈ, ਕਿਆ ਬਾਤ ਆ। ਚਵਾਈ ਬੜੀ ਚੰਗੀ ਆ ਬਈ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਆਰਡਰ ਦੀ ਫਿਟਿੰਗ ਬੜੀ ਕਮਾਲ ਦੀ ਆ।
ਦੇਖੋ ਜੀ।
ਮੁੱਲ ਇਹਦਾ ਛਿਆਹਠ ਹਜ਼ਾਰ ਰੁਪਇਆ ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ। ਅੱਗੇ ਬਈ ਦੋ ਨੰਬਰ, ਕਿਹੜਾ ਸੂਆ ਸੂਈ ਹੈ, ਕਦੋਂ ਸੂਈ ਹੈ ਬਈ?
ਇਹ ਵੀ ਪਹਿਲਾ ਸੂਏ ਬਾਈ, ਇਹਨੂੰ ਅੱਜ ਤੀਜਾ ਦਿਨ ਹੈ ਸੂਈ ਨੂੰ।
ਤੀਜਾ ਦਿਨ। ਬੱਚਾ ਕੀ ਹੈ ਮਗਰ?
ਹਾਂਜੀ, ਬੱਚਾ ਜੀ ਇਹਦੇ ਮਗਰ।
ਬੱਚਾ ਬਾਈ। ਕਿੰਨਾ ਬੋਲਾ ਹੁਣ,
ਓਏ ਉੱਥਾ ਇੱਧਰ
ਕਿੰਨਾ ਬੋਲਾ ਬਾਈ ਹੁਣ,
ਕਰ ਲਓ ਬਾਈ।
ਕਿੰਨਾ ਕੁ ਬੋਲਾ ਬਾਈ ਇਹਦੇ ਥੱਲੇ?
ਬਾਈ ਜੀ ਪਰਸੋਂ ਦੀ ਸੂਈ ਹੈ, ਇਹਦੇ ਕੋਲੇ ਮੰਨ ਕੇ ਚੱਲੋ ਵੀ ਗਿਆਰਾਂ ਬਾਰਾਂ ਲੀਟਰ ਬੋਲਾ ਤਿਆਰ ਹੈ। ਮੈਂ ਕਹਿਣ ਨੂੰ ਪੰਦਰਾਂ ਕਹਿ ਦਈਏ ਸੋਲਾਂ ਕਹਿ ਦਈਏ, ਕੋਈ ਫਾਇਦਾ ਨਹੀਂ, ਪਰ ਬੈੜ ਨੇ ਸਤਾਰਾਂ ਅਠਾਰਾਂ ਲੀਟਰ ਦੁੱਧ ਪਾਉਣਾ ਹੈਗਾ।
ਠੀਕ ਆ। ਹੂੰ, ਕੱਦ ਫੁੱਲ ਆ ਹਨਾ।
ਨਸਲ ਕੁਆਲਿਟੀ ਵਾਲੀ, ਕੋਈ ਆਊਟ ਸ਼ਾਟ। ਹਾਂ, ਇਹ ਵੀ ਪੂਰੀ ਠੰਡੀ ਬੈੜ ਹੈ ਇਹ ਵੀ।
ਠੀਕ ਆ ਬਾਈ, ਖੋਲ ਦੇ ਬਾਈ, ਤੋੜ ਕੇ ਦਿਖਾ ਦੇ।
ਹਾਂਜੀ,
ਆਰਡਰ ਕਮਾਲ ਦਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਗੁਲਾਬੀ ਥਣ, ਚਾਰੇ ਥਣ ਨਿਕੜਵੇਂ ਪੂਰੇ ਗਏ ਤੇ ਫੇਸ ਦੇਖੋ, ਫੇਸ ਬੜਾ ਪਿਆਰਾ, ਤੋਰਾ ਤਾਰਾ ਕਮਾਲ ਦਾ।
ਹੈ ਪਤਾ ਪੂਰੀ ਸੰਭੀ ਪਲੀ ਬੱਚੀ ਹੈ ਜੀ।
ਪਿਛਾਂਹ ਤੋਂ ਵੀ ਆਰਡਰ ਦੇਖੋ ਬਈ, ਬਹੁਤ ਸੋਹਣਾ ਆਰਡਰ ਕਰਮ ਵਾਲੀ ਨੇ ਤਿਆਰ ਕਰਿਆ।
ਥਣ ਤੁਹਾਨੂੰ ਬੜਾ ਚੰਗਾ ਲੱਗਿਆ ਵੀ ਇਹਨੂੰ ਬੱਚੀ ਨੂੰ।
ਹੂੰ, ਸਹੀ ਗੱਲ।
ਨਾ ਪੁੱਤ, ਇੱਕ ਨੰਬਰ ਜੀ।
ਚਵਾਈ ਚੋਈ ਨੰਬਰ ਵਨ ਹੈ। ਠੀਕ ਹੈ ਬਈ। ਮੁੱਲ ਕੀ ਹੈ ਜੀ ਇਹਦਾ?
ਬਾਈ ਜੀ ਅਠਵੰਜਾ ਹਜ਼ਾਰ ਦੀ ਬੱਚੀ ਦੇਵਾਂਗੇ ਬਸ।
ਠੀਕ ਹੈ ਬਈ, ਅਠਵੰਜਾ ਹਜ਼ਾਰ ਰੁਪਇਆ ਮੁੱਲ ਆ, ਮਾੜਾ ਮੋਟਾ ਬਈ ਮਾਨਦਾਨ ਜ਼ਰੂਰ ਹੋ ਜੂ।
ਹਾਂ,
ਆਰਡਰ ਦੇਖੋ, ਆਰਡਰ ਬੜਾ ਕਮਾਲ ਦਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ ਆ। ਚੰਗੀ ਆ ਬੜ ਸੁਨੱਖੀ ਆ। ਬਾਕੀ ਧਾਰਾਂ ਬਾਈ ਕਹਿੰਦਾ ਮਾਰ ਕੇ ਦਿਖਾਣੇ, ਕੋਈ ਚੱਕਰ ਹੀ ਨਹੀਂ। ਲੈ ਬਈ ਧਾਰਾਂ ਮਾਰ ਕੇ ਦਿਖਾਉਣੇ। ਥਣ ਬੜਾ ਕਮਾਲ ਦਾ ਬਾਈ ਹਨਾ, ਲੈ ਮੁੱਠੀ ਵਾਲਾ ਥਣ, ਕਿਆ ਬਾਤ ਆ, ਗੁੱਲੇ ਵਾਲਾ ਥਣ ਲੱਗਿਆ।
ਬਾਹਲਾ ਚੰਗਾ ਥਣ ਲੱਗਿਆ ਜੀ।
ਚਵਾਈ ਦੇਖੋ, ਚੂਣ ਬੜਾ ਚੰਗਾ ਹਨਾ ਜੀ। ਲੈ ਬਈ ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ, ਚਵਾਈ ਚੁਈ ਬਹੁਤ ਚੰਗੀ ਆ, ਕਿਆ ਬਾਤ।
ਇੱਕ ਨੰਬਰ ਚਵਾਈ ਹੈ ਜੀ। ਆਹ ਮਗਰਲੇ ਥਣਾਂ ਦੀ ਦੇਖ ਲਓ ਜੀ,
ਹੂੰ, ਲੈ ਕਿਆ ਬਾਤ ਆ, ਚੂਣ ਬਈ ਇੱਕ ਨੰਬਰ।
ਵੀ ਠੰਡੀ ਆਈ ਠੰਡੀ ਮੱਲਾਂ ਹੀ ਖੜਾ ਰਹਿਣਾ ਨੇ, ਐ ਨਹੀਂ ਗੱਲ ਕੋਈ ਔਲ ਛੌਲ ਵਾਲਾ ਯਾਰ ਕੋਈ ਕੰਮ ਨਹੀਂ, ਉਹ ਵੀ ਇਹਨੂੰ ਵੀ ਇਹਨੂੰ ਵੀ ਕੋਈ ਚੱਕਰ ਨਹੀਂ ਜੀ।
ਹੂੰ ਠੀਕ ਆ ਬਾਈ, ਮੁੱਲ ਜਮਾ ਜਾਇਜ਼ ਅਠਵੰਜਾ ਹਜ਼ਾਰ ਰੁਪਇਆ, ਮਾਨਦਾਨ ਜ਼ਰੂਰ ਹੋ ਜੂ।
ਥਣ ਥੋਣ ਇੱਕ ਨੰਬਰ ਲੱਗੇ ਜੀ।
ਅੱਗੇ ਬਾਈ ਤਿੰਨ ਨੰਬਰ, ਕਿਹੜਾ ਸੂਆ ਸੂਈ ਆ?
ਇਹ ਵੀ ਪਲੂਣੀ ਸੂਈ ਹੈ ਜੀ, ਪਹਿਲਾ ਸੂਆ।
ਪਲੂਣੀ ਸੂਈ ਆ। ਕਦੋਂ ਸੂਈ ਆ ਬਾਈ?
ਹਾਂਜੀ, ਇਹ ਵੀ ਪਰਸੋਂ ਸੂਈ ਹੈ ਜੀ।
ਪਰਸੋਂ ਸੂਈ ਆ। ਬੱਚਾ ਕੀ ਦੇਤਾ?
ਹਾਂਜੀ, ਇਹਦੇ ਵੀ ਬੱਚਾ ਜੀ ਮਗਰ।
ਬੱਚਾ ਦੇਤਾ ਬਾਈ।
ਹਾਂਜੀ, ਪੂਰੀ ਸੀਲ ਠੰਡੀ ਹੈ ਜੀ ਬੱਚੀ ਇਹ ਵੀ।
ਆ ਆਰਡਰ ਬੜਾ ਚੰਗਾ ਹਨਾ।
ਹਾਂਜੀ, ਆਰਡਰ ਵੀ ਬਹੁਤ ਚੰਗਾ, ਪੂਰੀ ਠੰਡੀ ਹੈ ਬੱਚੀ।
ਆਰਡਰ ਦੇਖੋ, ਕੱਲਾ ਕੱਲਾ ਥਣ, ਗੁਲਾਬੀ ਥਣ, ਮੁੱਠੀ ਵਾਲਾ ਥਣ, ਠੰਡੀ ਠੰਡੀ ਫੁੱਲ ਆ।
ਹਾਂਜੀ,
ਖੋਲਿਓ ਬਾਈ, ਤੋਰਿਓ। ਕੱਦ ਵੀ ਚੰਗਾ, ਰੰਗ ਰੂਪ ਚੰਗਾ, ਚੰਗੀ ਆ, ਸਮੀ ਪਲੀ ਆ ਬਾਈ ਵੈੜ। ਫੇਸ ਵਗੈਰਾ ਦਿਖਾਵਾਂਗੇ, ਫੇਸ ਦੀ ਬਿਊਟੀ ਦੇਖੋ ਬਾਈ, ਕਮਾਲ ਆ, ਕਿਆ ਬਾਤ ਆ।
ਆ ਜਾ
ਟੌਪ ਕਲਾਸ ਵੈੜ ਆ ਬਾਈ, ਸੂਈ ਸਵਾਈ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਫੇਸ ਦੇਖੋ, ਫੇਸ ਦੀ ਬਿਊਟੀ ਕਮਾਲ ਆ ਹਨਾ ਬਾਈ।
ਹੌਲੀ ਪੁੱਤ, ਹੌਲੀ ਹੌਲੀ, ਖੜ ਜਾ ਖੜ ਜਾ। ਹਾਂਜੀ, ਆ ਜਾ, ਖੜ ਜਾ।
ਹੂੰ
ਮਾੜਾ ਕੈਮਰੇ ਤੋਂ ਜਾ ਕੇ ਪੂਰੀ ਠੰਡੀ ਹੈ ਜੀ ਬੱਚੀ ਤਾਂ।
ਹਾਂ ਬਾਈ, ਕੀ ਮੁੱਲ ਰਹੂ ਬਾਈ ਜਾਇਜ਼?
ਜੈ ਜੈ ਛਪੰਜਾ ਹਜ਼ਾਰ ਦੀ ਬੱਚੀ ਦੇ ਦਾਂਗੇ ਬਸ।
ਛਪੰਜਾ ਹਜ਼ਾਰ, ਮਾਨਤਾਨ ਹੋ ਜੂ ਬਾਈ?
ਹਾਂਜੀ, ਬਸ ਛੋੜ ਛੱਪੇ ਦਾ ਮਾਣ ਤਾਨ ਹੋਈ ਆਪਣੇ ਸੌਦੇ 'ਚ, ਆਪਾਂ ਮੁੱਲ ਨਹੀਂ ਉਹ ਕਰਦੇ।
ਬਸ ਠੀਕ ਆ ਬਾਈ। ਹੂੰ ਮੁੱਲ ਨਹੀਂ ਬਾਈ ਕਹਿੰਦਾ ਬਾਹਲੇ ਕਰਦੇ ਆਪਾਂ, ਛਪੰਜਾ ਹਜ਼ਾਰ ਰੁਪਿਆ ਮੁੱਲ ਆ, ਬਸ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ।
ਹਾਂਜੀ, ਧਾਰਾਂ ਇਹਦੇ
ਬਾਹਲੇ ਚੱਕਰਾਂ 'ਚ ਨਹੀਂ ਬਾਈ ਕਹਿੰਦਾ ਪੈਣ ਦੀ ਲੋੜ, ਮੁੱਲ ਆਪਾਂ ਜਾਇਜ਼ ਹੀ ਕਰਦੇ ਆ। ਐ ਨਹੀਂ ਹੈਗਾ ਵੀ ਬਾਈ ਸੱਠ ਪੈਂਹਠ ਮੰਗ ਲਾ ਹਨਾ। ਤੇ ਹੂੰ
ਬੈਠ ਤਾਂ ਅੱਜ ਵੀ ਮੰਨ ਲਾ ਪੈਂਹਠ ਹਜ਼ਾਰ ਦੀ ਜੀ, ਜੇ ਉਵੇਂ ਵੇਚਣੀ ਹੋਵੇ, ਆਪਾਂ ਤਾਂ ਮਾਲ ਥੋੜਾ ਵੱਧ ਲੈਣੇ ਕਰਕੇ ਚੱਲ ਚੱਲੀ ਜਾਂਦਾ ਜੀ।
ਹੂੰ ਸਹੀ ਗੱਲ ਆ। ਥਣ ਬੜਾ ਚੰਗਾ ਕੱਢਿਆ ਹਨਾ ਪਸਮਾ ਕਰਕੇ, ਕਿਆ ਬਾਤ।
ਹਾਂਜੀ, ਥਣ ਥੁਣ ਪੂਰਾ ਚੰਗਾ ਜੀ। ਚਵਾਈ ਦੇਖ ਲਓ ਜੀ,
ਚਵਾਈ ਦੇਖੋ, ਚੂਣ ਬੜਾ ਚੰਗਾ ਹਨਾ ਜੀ। ਚਵਾਈ ਚੂਈ ਬਾਈ ਇੱਕ ਨੰਬਰ ਵਾਲੇ, ਪਛਾਂ ਤੋਂ ਚੈੱਕ ਕਰੋ ਚਵਾਈ। ਬਾਕੀ ਬਾਈ ਕੋਈ ਨਿਆਣਾ ਨਹੀਂ ਪਾਉਣ ਦੀ ਲੋੜ, ਕੋਈ ਚੱਕਰ ਹੀ ਨਹੀਂ ਬਾਈ ਕਹਿੰਦਾ ਐਂ ਬਹਿ ਜਾ ਤਾਂ ਵੀ ਕੋਈ ਚੱਕਰ ਨਹੀਂ। ਲੈ ਲੈ ਚਵਾਈ ਚਵਾਈ ਤਾਂ ਇੱਕ ਨੰਬਰ ਆ, ਗੰਨੇ ਵਰਗੀ ਧਾਰ ਆ।
ਪੂਰੀ ਚਪੋਲੀ ਹੈ ਚਵਾਈ, ਪੂਰੀ ਠੰਡੀ ਹੈ।
ਹੂੰ ਮੁੱਲ ਵੀ ਜਾਇਜ਼ ਆ ਬਾਈ, ਮਾਨਤਾਨ ਜ਼ਰੂਰ ਹੋ ਜੂਗਾ।
ਹਾਂਜੀ,
ਅੱਗੇ ਵੀਰੇ ਚਾਰ ਨੰਬਰ, ਕਿਹੜਾ ਸੂਆ, ਕਦੋਂ ਸੂਈ ਆ ਬਾਈ?
ਇਹ ਦੂਜਾ ਸੂਆ ਬਾਈ, ਇਹ ਵੀ ਪਰਸੋਂ ਦੀ ਸੂਈ, ਤੀਜਾ ਦਿਨ ਹੈ ਸੂਈ ਨੂੰ।
ਠੀਕ ਆ। ਬੱਚਾ ਕੀ ਆ ਮਗਰ?
ਇਹਦੇ ਮਗਰ ਬੱਚਾ ਜੀ।
ਬੱਚਾ ਬਾਈ।
ਹਾਂਜੀ,
ਕਿੰਨਾ ਕੁ ਬੋਲਾ ਹਾਜ਼ਰ ਆ?
ਬੋਲਾ ਬਾਈ ਜੀ ਹਲੇ ਤਾਂ ਮਤਲਬ ਅੱਠ ਨੌ ਲੀਟਰ ਹੋਊਗਾ ਇਹਦੇ ਕੋਲੇ।
ਠੀਕ ਆ।
ਉਹ ਥੋੜੀ ਸਮਾਈ ਨਹੀਂ ਸੀ ਬੰਦੇ ਨੇ ਜਿੱਤ ਲਈ ਹੈ, ਸਮਾਈ ਨਹੀਂ ਸੀਗੀ ਬੰਦੇ ਨੇ।
ਹੂੰ ਥਣ ਬੜਾ ਚੰਗਾ ਨਾ। ਖੋਲਿਓ ਬਾਈ, ਤੋਰਿਓ ਮਾੜੀ।
ਹਾਂਜੀ,
ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਚੰਗੀ ਆ ਬੈੜ ਬਈ, ਸੂਈ ਸਵਾਈ ਆ, ਬਰੀਡ ਵਾਈਜ਼।
ਜਿਹੜਾ ਦੁੱਧ ਤਾਂ ਮੰਨ ਲਓ ਵੀ ਹਲੇ ਤਾਜ਼ੀਆਂ ਖਾਂ ਦੁੱਧ ਤਾਂ ਮੰਨ ਲਓ ਪੰਜ ਦਸ ਦਿਨਾਂ ਜਿੱਥੇ ਖੜ ਕੇ ਟਿਕਾ ਕੇ ਬਣਨਾ ਜੀ।
ਹੂੰ ਤੋਰਾ ਤਾਰਾ ਦੇਖੋ ਬਈ, ਤੋਰਾ ਤਾਰਾ ਵੀ ਕਰਮ ਵਾਲੀ ਆ ਚੰਗਾ। ਆਰਡਰ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ।
ਹਾਂਜੀ ਹਾਂਜੀ
ਕੀ ਮੁੱਲ ਆ ਬਈ ਜਾਇਜ਼ ਇਹਦਾ?
ਬਾਈ ਜੀ, ਇਹਦਾ ਵੀ ਜਮਾ ਜਾਇਜ਼ ਹੈ ਜੀ, ਪੰਤਾਲੀ ਹਜ਼ਾਰ ਦੀ ਬੈਠ ਦੇ ਦੇਣੀ ਹੈ।
ਠੀਕ ਆ, ਪੰਤਾਲੀ ਹਜ਼ਾਰ ਰੁਪਈਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਮੁੱਲ ਬਾਈ ਨੇ ਜਾਇਜ਼ ਹੀ ਰੱਖਿਆ, ਆਰਡਰ ਬਹੁਤ ਸੋਹਣਾ ਤਿਆਰ ਕਰਿਆ। ਚਵਾਈ ਚੂਈ ਚੰਗੀ ਆ ਬਾਈ?
ਇੱਕ ਨੰਬਰ ਜੀ, ਇੱਕ ਨੰਬਰ। ਹੁਣੇ ਆਪਾਂ ਚੈੱਕ ਕਰਾ ਦਿੰਦੇ, ਕੋਈ ਗੱਲ ਹੀ ਨਹੀਂ।
ਇੱਕ ਨੰਬਰ। ਠੀਕ ਆ। ਚਵਾਈ ਬਾਈ ਕਹਿੰਦਾ ਧਾਰਾ ਮਾਰ ਕੇ ਦਿਖਾਉਂਦੇ, ਕੋਈ ਚੱਕਰ ਹੀ ਨਹੀਂ।
ਚਵਾਈ ਪੱਖੋਂ ਤਾਂ ਬੰਦਾ ਬੇਫਿਕਰ ਹੋ ਜਾ ਆਪਣੇ ਡੰਗਰਾਂ ਦੀ, ਕਿਸੇ ਮਰਜ਼ੀ।
ਹੂੰ ਮੁੱਲ ਵੀ ਜਾਇਜ਼ ਹੀ ਰੱਖਿਆ ਬਾਈ ਨੇ, ਪੰਤਾਲੀ ਹਜ਼ਾਰ ਰੁਪਈਆ, ਮਾਨਤਾਨ ਜ਼ਰੂਰ ਹੋ ਜੂ।
ਚੱਲ ਚੱਲ।
ਥਣ ਬੜਾ ਚੰਗਾ ਹਨਾ?
ਹਾਂਜੀ, ਥੋੜਾ ਥਣ ਵੀ ਚੰਗਾ ਤੇ ਚੋਣ ਵੀ ਬਹੁਤ ਚੰਗਾ ਜੀ ਬੱਚੀ।
ਕਿਆ ਬਾਤ ਆ। ਬਾਕੀ ਚਵਾਈ ਦਿਖਾਉਣੇ ਬਈ, ਚਵਾਈ ਬਹੁਤ ਚੰਗੀ ਹੈ ਨਾ ਜੀ।
ਚਵਾਈ ਚੂਈ ਤਾਂ ਇੱਕ ਨੰਬਰ ਹੀ ਹੈ ਜੀ। ਹਾਂਜੀ,
ਲੈ ਬਾਈ, ਗੰਨੇ ਵਰਗੀ ਧਾਰ ਆ, ਜਿਵੇਂ ਮਰਜ਼ੀ ਧਾਰਾ ਮਾਰੀ ਚੱਲ, ਕੋਈ ਚੱਕਰ ਹੀ ਨਹੀਂ।
ਛੱਡ ਪੁੱਤ, ਜਿਵੇਂ ਮਰਜ਼ੀ ਚੋਈ ਜਾ ਜੀ, ਕੋਈ ਚੱਕਰ ਨਹੀਂ।
ਕਿਆ ਬਾਤ। ਹੂੰ ਲੈ ਕਿਆ ਬਾਤ ਆ ਬਾਈ, ਚਵਾਈ ਵਾਕਈ ਚੰਗੀ ਆ ਬਾਈ, ਚੋਣ ਬਹੁਤ ਚੰਗਾ ਲੱਗਿਆ।
ਹਾਂ, ਮਗਰਲੇ ਥਣਾਂ ਹੀ ਦੇਖ ਲਓ ਜੀ। ਬਾਕੀ ਠੰਡੀ ਠੰਡੀ ਬਹੁਤ ਹੈ ਜੀ ਬੱਚੀ।
ਹੂੰ ਮੁੱਲ ਵੀ ਜਮਾ ਜਾਇਜ਼ ਆ, ਪੰਤਾਲੀ ਹਜ਼ਾਰ ਰੁਪਇਆ ਮਾਨਤਾ।
ਉਹ ਮਤਲਬ ਵੀ ਤੋਕੜਾਂ ਦਾ ਭਾਈ ਚਾਲੀ ਪੰਤਾਲੀ ਹਜ਼ਾਰ ਕੋਈ ਤੋਕੜਾਂ ਦਾ ਮੰਗਦੇ ਜੀ ਲੋਕ।
ਸਹੀ ਗੱਲ ਆ ਬਾਈ। ਹੂੰ ਅੱਗੇ ਬਾਈ ਪੰਜ ਨੰਬਰ ਖੋਲ ਲਿਓ। ਕਿਹੜਾ ਸੂਆ ਸੂੰਦੀ ਹੈ
ਇਹ ਪਰ ਇਹ ਪਲੂਣ ਹੀ ਸੂੰਦੀ ਹੈ ਬਾਈ ਜੀ।
ਬਾਈ? ਪੰਜ ਨੰਬਰ ਤੇ ਕਿਹੜਾ ਸੂਆ ਸੂੰਦੀ ਹੈ ਜੀ?
ਇਹ ਪਹਿਲਾ ਸੂਆ ਸੂੰਦੀ ਬਾਈ।
ਕਿੰਨੇ ਦਿਨ ਲੈਂਦੀ ਹੈ ਜੀ?
ਲੈ ਜੀ ਸੱਤ ਅੱਠ ਦਿਨ ਇਹ।
ਸੱਤ ਤੋਂ ਅੱਠ ਦਿਨ। ਕੀ ਰਿਕਾਰਡ ਆ ਬਾਈ ਦੁੱਧ ਦਾ?
ਹਾਂਜੀ, ਦੁੱਧ ਪਾ ਦੂ ਜੀ ਮਤਲਬ ਸਤਾਰਾਂ ਅਠਾਰਾਂ ਲੀਟਰ, ਬਰੀਡ ਵਾਲੀ ਬੱਚੀ।
ਠੀਕ ਆ, ਖੋਲਿਓ ਬਾਈ, ਤੋਰਿਓ ਮਾੜੀ।
ਹਾਂਜੀ
ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਕੱਚੀ ਜ਼ਰੂਰ ਆ ਬਈ, ਪਹਿਲਾ ਸੂਆ ਕਰਮ ਵਾਲੀ ਸੂੰਦੀ ਆ। ਉਦੋਂ ਨੂੰ ਆਰਡਰ ਆ ਜਿਹੜਾ ਕਮਾਲ ਦਾ ਤਿਆਰ ਕਰ ਲੈਣਾ। ਫੇਸ ਚੰਗਾ, ਤੋਰਾ ਤਾਰਾ ਦੇਖੋ ਬਈ, ਤੋਰਾ ਤਾਰਾ ਵੀ ਚੰਗਾ ਕਰਮ ਵਾਲੀ ਆ। ਕੱਚੀ ਕੱਚੀ ਆ, ਬਸ ਦਿਨ ਲੈਂਦੀ ਆ, ਆਰਡਰ ਉਦੋਂ ਨੂੰ ਵਧੀਆ ਤਿਆਰ ਕਰ ਲਓ।
ਹਾਂਜੀ
ਕੀ ਮੁੱਲ ਆ ਬਈ ਜਾਇਜ਼ ਜਿਹਾ?
ਬਾਈ ਜੀ ਦੇ ਮੈਂ ਪਚਵੰਜਾ ਹਜ਼ਾਰ ਦੀ,
ਕਿੰਨਾ ਮੁੱਲ ਆ ਬਈ ਜਾਇਜ਼?
ਪਚਵੰਜਾ ਹਜ਼ਾਰ ਦੀ।
ਠੀਕ ਆ ਬਈ, ਪਚਵੰਜਾ ਹਜ਼ਾਰ ਰੁਪਿਆ ਮੁੱਲ ਆ ਬਈ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊ। ਢਿੱਲਾਂ ਬਹੁਤ ਪਈਆਂ, ਸਾਰੀਆਂ ਬਲ ਢਿੱਲਾਂ ਕੱਢਣੀਆਂ ਨੇ ਤੇ ਲੇਵਾ ਇਹਨੇ ਬਹੁਤ ਸੋਹਣਾ ਤਿਆਰ ਕਰਨਾ।
ਬਾਕੀ ਠੰਡੀ ਠੁੰਡੀ ਦਾ ਤਾਂ ਕੋਈ ਅੰਤ ਹੀ ਨਹੀਂ ਜੀ।
ਕੱਚੀ ਕੱਚੀ ਆ ਬਸ ਇਕੱਲੀ, ਤੇ ਥਣ ਬੜਾ ਕਮਾਲ ਦਾ ਲੈ ਮੁੱਠੀ ਵਾਲਾ।
ਦੇਖੋ ਸਫਾਈ ਤਾਂ ਬਾਹਲੀ ਹੈ ਜੀ, ਹਲੇ ਕੱਚੀ ਹੈ ਬੈੜ।
ਹੂੰ ਸਹੀ ਗੱਲ ਆ ਬਾਈ।
ਬੈੜ ਤਾਂ ਤਿਆਰ ਹੋ ਕੇ ਹੋਰ ਹੀ ਰੰਗ ਰੰਗ ਜੀ।
ਅੱਗੇ ਬਾਈ ਲਾਸਟ ਕਿਹੜਾ ਸੂਆ ਬਾਈ?
ਬਾਈ ਜੀ ਦੂਜਾ ਸੂਆ ਸੂੰਦੀ ਆ, ਇਹ ਵੀ ਕੱਚੀ ਆ ਮਤਲਬ ਹਫਤੇ ਦੀ।
ਹਫ਼ਤੇ ਦੀ ਕੱਚੀ ਆ।
ਹਾਂਜੀ, ਬਾਕੀ ਠੰਡੀ ਬਹੁਤ ਆ ਜੀ ਬੱਚੀ ਇਹ ਵੀ।
ਦੂਜਾ ਸੂਆ ਹਫ਼ਤੇ ਕੁ ਦੀ ਕੱਚੀ ਆ ਬਾਈ। ਢਿੱਲਾਂ ਦੇਖੋ, ਢਿੱਲਾਂ ਬਹੁਤ ਪਈਆਂ, ਸਾਰੀਆਂ ਬਲ ਢਿੱਲਾਂ ਕੱਢੋ ਫਿਰ ਕਰਮ ਨਹੀਂ ਹੋਣਾ।
ਹਾਂ, ਪਿਓਰ ਦੂਜਾ ਸੂਆ ਰੀਜਨਲ ਸੂੰਦੀ ਆ।
ਥਣ ਬੜਾ ਕਮਾਲ ਦਾ, ਗੁਲਾਬੀ ਥਣ, ਕੱਲਾ ਕੱਲਾ ਥਣ, ਝੋਲੀ ਝੋਲੀ ਬਹੁਤ ਆ।
ਝੋਲੀ ਝਾਲੀ ਬਹੁਤ ਆ। ਹਾਂ ਬਈ ਕੱਚੀ ਕੱਚੀ ਹੈ ਜੀ ਬਸ ਹਫਤੇ ਦੀ।
ਸਹੀ ਗੱਲ, ਬਸ ਕੱਚੀ ਕੱਚੀ ਆ, ਦਿਨ ਲੈਂਦੀ ਆ, ਉਹਦੇ ਨੂੰ ਆਰਡਰ ਆ ਜਿਹੜਾ ਵਧੀਆ ਤਿਆਰ ਕਰ ਲੂ। ਚੰਗੀ ਆ ਬੜ, ਸੁਨੱਖੀ ਆ ਬਾਈ। ਤੇ ਮੁੱਲ ਕੀ ਆ ਬਾਈ ਜਾਇਜ਼ ਜਿਹਾ?
ਬਾਈ ਜੀ ਇਹ ਦੇ ਦਾਂਗੇ ਤਰਵੰਜਾ ਹਜ਼ਾਰ ਦੀ ਬੱਚੀ ਕੱਚੀ।
ਮਾਨ ਮਾਨਤਾਨ ਹੋ ਜੀ।
ਹਾਂ ਬਸ ਕਰਦੇ ਹਾਂ ਜੀ ਮਾੜਾ ਮੋਟਾ।
ਠੀਕ, ਤਰਵੰਜਾ ਹਜ਼ਾਰ ਰੁਪਿਆ ਮੁੱਲ ਆ ਵੀਰੇ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂਗਾ। ਮੁੱਲ ਜਾਇਜ਼ ਆ ਬਾਈ, ਕੱਚੀ ਕੱਚੀ ਦਾ ਮੁੱਲ ਆ, ਤਿਆਰ ਹੋ ਕੇ ਵੜ ਚੰਗੀ ਤਿਆਰ ਹੋ।
ਕੱਚੀ ਦਾ ਮੁੱਲ ਹੈ ਜੀ, ਤਿਆਰ ਹੋਈ ਤਾਂ ਸੱਠ ਹਜ਼ਾਰ ਬਾਹਠ ਹਜ਼ਾਰ ਦੀ ਬੈਠ ਜੀ।
ਹੂੰ
ਆ ਜਾ ਆ ਜਾ ਭੱਜ।
ਨਾਗਸੀ ਭਰਾ ਕੋਲੇ ਛੇ ਛੇ ਦੇ ਛੇ ਦਿਖਾਤੇ, ਕਿਸੇ ਵੀਰ ਨੂੰ ਛੇ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।